ਸ਼ਹਿਰ ਦੇ ਵਿੱਚ ਸਨੈਚਿੰਗ ਦੀਆਂ ਵਾਰਦਾਤਾਂ ਕਰਨ ਵਾਲਿਆਂ ਤੇ ਬਠਿੰਡਾ ਪੁਲਿਸ ਹੋਈ ਭਾਰੀ। ਕਾਬੂ ਕੀਤੇ ਗਏ ਤਿੰਨ ਹੋਰ ਸਨੈਚਰ, ਬਰਾਮਦ ਕੀਤੇ ਗਏ ਖੋਹੇ ਗਏ ਹਜ਼ਾਰਾਂ ਰੁਪਏ ਅਤੇ ਦੋ ਮੋਟਰਸਾਈਕਲ। ਜਾਣਕਾਰੀ ਦਿੰਦੇ ਹੋਏ ਥਾਣਾ ਸਿਵਲ ਲਾਈਨ ਦੇ ਅਧਿਕਾਰੀ ਨੇ ਦੱਸਿਆ ਕਿ ਉਹਨਾਂ ਪਾਸ ਬਿਆਨ ਦਰਜ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਕਿ ਇਹ ਲੁਟੇਰੇ ਇੱਕ ਮਹਿਲਾ ਤੋਂ ਪਰਸ ਖੋਹ ਕੇ ਫਰਾਰ ਹੋ ਗਏ ਸਨ, ਜਿਸ ਤੇ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਦੇ ਵੱਲੋਂ ਆਪਣੀ ਜਾਂਚ ਪੜਤਾਲ ਆਰੰਭੀ ਗਈ ਅਤੇ ਉਸ ਦੇ ਵਿੱਚ ਇਹਨਾਂ ਤਿੰਨ ਨੌਜਵਾਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਤੋਂ ਖੋਹਿਆ ਗਿਆ ਸਮਾਨ ਅਤੇ ਮੋਟਰਸਾਈਕਲ ਸਮੇਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜਿਨ੍ਹਾਂ ਦੇ ਵਿੱਚ ਇੱਕ ਚੋਰੀ ਦਾ ਮੋਟਰਸਾਈਕਲ ਦੱਸਿਆ ਜਾ ਰਿਹਾ ਹੈ। ਹੁਣ ਇਹਨਾਂ ਦੇ ਖਿਲਾਫ ਥਾਣਾ ਸਿਵਲ ਲਾਈਨ ਵਿਖੇ ਮੁਕੱਦਮਾ ਦਰਜ ਕਰਕੇ ਅਗਲੀ ਕਾਨੂੰਨੀ ਕਾਰਵਾਈ ਆਰੰਭੀ ਗਈ ਹੈ। ਦੱਸਣਾ ਬਣਦਾ ਹੈ ਕਿ ਇਸ ਤੋਂ ਪਹਿਲਾਂ ਵੀ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਦੋ ਸਨੈਚਰਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, ਜੋ ਕਿ ਇੱਕ ਮਹਿਲਾ ਦਾ ਪਰਸ ਖੋਹ ਕੇ ਭੱਜੇ ਸਨ ਅਤੇ ਤਿੰਨ ਹੋਰ ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਹੋਈ ਹੈ।
ਆਪਣਾ ਨਾ ਉੱਨੀ ਤਰੀਕ ਨੂੰ ਤਾਂ ਉੱਨੀ ਤਰੀਕ ਨੂੰ ਹੋਈ ਸੀਗੀ ਖੋਹ, ਅਹ ਕਿਸੇ ਲੇਡੀਜ਼ ਤੋਂ ਸੱਤ ਹਜ਼ਾਰ ਰੁਪਏ ਖੋਹ ਕੇ ਲੈ ਕੇ ਗਏ ਸੀਗੇ ਆਪਣੇ ਅਗਰਵਾਲ ਕਲੋਨੀ ਸਾਈਡ। ਤੇ ਉਹ ਪਹਿਲਾਂ ਤਾਂ ਚੱਲ ਪੜਤਾਲ ਕਰਦੇ ਰਹੇ ਆਪ, ਤੇ ਕੱਲ੍ਹ ਉਹਨਾਂ ਨੇ ਬਿਆਨ ਲਿਖਾ ਕੇ ਆਪਣਾ ਮੁਕੱਦਮਾ ਦਰਜ ਕਰਾਇਆ ਖੋਹ ਦਾ। ਤੇ ਦੌਰਾਨੇ ਆਪਾਂ ਨੂੰ ਤਫਤੀਸ਼ ਦੇ ਵਿੱਚ ਆਪਾਂ ਨਾਕਾਬੰਦੀ ਕਰਕੇ ਮੌਕੇ ਤੋਂ ਤਿੰਨ ਅਹ, ਨੌਜਵਾਨਾਂ ਨੂੰ ਦੋ ਮੋਟਰਸਾਈਕਲ ਤੇ ਇੱਕ ਮੋਬਾਈਲ ਦੇ ਬਰਾ- ਅਹ, ਬਰਾਮਦ ਕਰਾਇਆ ਆਪਾਂ।
ਤੇ ਉਹੀ ਬੰਦੇ ਨੇ ਜਿਹੜਾ ਸਨੈਚ
ਹਾਂ, ਇਹ ਉਹੀ ਬੰਦੇ ਆ, ਇਹ ਅ, ਦੋ ਚੋਰੀਆਂ ਮੰਨੇ ਆ ਇਹ। ਇੱਕ ਤਾਂ ਖੋਹ ਕੀਤਾ, ਇੱਕ ਇਹਨਾਂ ਨੇ ਮੋਬਾਈਲ ਖੋਹਿਆ ਸੀਗਾ ਅਜੀਤ ਰੋਡ ਤੋਂ, ਉਹ ਖੋਹਿਆ ਸੀ ਵੀਹ ਤਰੀਕ ਨੂੰ ਦੋ ਜਣਿਆਂ ਨੇ। ਤੇ ਇੱਕ ਜਿਹੜਾ ਮੋਟਰਸਾਈਕਲ ਬਰਾਮਦ ਹੋਇਆ, ਇੱਕ ਬੰਦਾ ਅਮਨਦੀਪ ਕੌਰ ਹੈਗਾ ਕੁਮਾਰ, ਉਹ ਉਹਨਾਂ ਨੇ ਉਹਨੇ ਮੋਟਰਸਾਈਕਲ ਚੋਰੀ ਕੀਤਾ। ਇਕੱਠੇ ਰਲ ਮਿਲ ਕੇ ਇਹ ਮਤਲਬ ਵਾਰਦਾਤਾਂ ਨੂੰ ਕਰਦੇ। ਅਮਨਦੀਪ ਕੁਮਾਰ ਦੇ ਅ, ਖਿਲਾਫ ਪਹਿਲਾਂ ਵੀ ਇੱਕ ਮੁਕੱਦਮਾ ਦਰਜ ਹੈ।
ਜਿਹੜੇ ਮੋਟਰਸਾਈਕਲ ਬਰਾਮਦ ਹੋਏ, ਚੋਰੀ ਦੇ ਹੀ?
ਇੱਕ ਮੋਟਰਸਾਈਕਲ ਚੋਰੀ ਦਾ ਜੀ।
ਤੇ ਕਿਹਨਾਂ ਦਾ?
ਇੱਕ ਇਹਨਾਂ ਦਾ ਉਹਦਾ ਇੱਕ
ਨਕਦੀ?
ਪਹਿਲਾਂ ਇੱਕ ਅਮਨਦੀਪ ਕੁਮਾਰ ਖਿਲਾਫ ਇੱਕ ਪਰਚਾ ਦਰਜ ਹੈ ਤਿੰਨ ਸੌ ਬਿਆਸੀ ਦਾ।
ਰਹਿਣ ਵਾਲੇ ਕਿੱਥੋਂ ਦੇ ਕੁਛ ਪਤਾ?
ਰਹਿਣ ਹੈਗੀ ਆ ਦੋ ਬੰਦੇ ਜੈ ਸਿੰਘ ਵਾਲੇ ਦੇ ਆ, ਇੱਕ ਝੋਟਿਆਂ ਵਾਲੀ ਜ਼ਿਲ੍ਹਾ ਫਾਜ਼ਿਲਕਾ ਦਾ ਜੀ।
ਬਾਹਰੋਂ ਆ ਕੇ ਇੱਥੇ ਵਾਰਦਾਤ ਕਰਦੇ?
ਬਾਹਰ ਬਾਹਰ ਕੁਛ ਵਾਰਦਾਤਾਂ ਕਰਦੇ ਆ।
ਹੁਣ ਗ੍ਰਿਫਤਾਰੀ ਪੈ ਗਈ?
ਹਾਂ, ਗ੍ਰਿਫਤਾਰੀ ਪਾਤੀ ਜੀ ਇਹਨਾਂ ਨੇ।
ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਹੈ?
ਪਰਚਾ ਖੋਹ ਦਾ ਪਰਚਾ ਦਿੱਤਾ ਆਪਾਂ, ਇੱਕ ਚੋਰੀ ਦਾ ਪਰਚਾ ਦਿੱਤਾ ਉਹਨਾਂ ਨੇ।
ਕੋਈ ਰਿਮਾਂਡ ਵਗੈਰਾ ਵੀ?
ਰਿਮਾਂਡ ਲਵਾਂਗੇ, ਅੱਜ ਲਵਾਂਗੇ ਰਿਮਾਂਡ।
ਕੀ ਕਹਿਣਾ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇਸ ਤਰ੍ਹਾਂ ਦੇ ਲੋਕ ਆਪਸ ਵਿੱਚ ਚੇਤ ਰਹਿਣ ਲੋਕ?
ਅਪੀਸ ਇੱਕ ਤਾਂ ਅਵੇਅਰ ਰਹਿਣ ਕੇ ਆਸੇ ਪਾਸੇ ਧਿਆਨ ਰੱਖਣਾ, ਜੋ ਫੋਨ ਸੁਣਦੇ ਆ, ਕੁਛ ਵੀ ਕਰਦੇ ਆ, ਖਾਸ ਕਰਕੇ ਲੇਡੀਜ਼ ਲੇਡੀਜ਼ ਪਰਸ ਮਤਲਬ ਹੁੰਦਾ ਕੈਰੀ ਹੁੰਦਾ, ਉਹਦੇ ਵਿੱਚ ਫੋਨ ਵੀ ਪਾ ਲੈਂਦੇ ਆ, ਉਹ ਪਾ ਲੈਂਦੇ ਆ। ਉਹਦੇ ਕਰਕੇ ਫਿਰ ਇਹ ਮੇਨ ਟਾਰਗੇਟ ਲੇਡੀਜ਼ ਨੂੰ ਕਰਦੇ ਆ, ਉਹਨਾਂ ਨੂੰ ਅਵੇਅਰ ਰਹਿਣਾ ਚਾਹੀਦਾ।